ਬਸ ਕਰ ਜਾ।
ਕਿਹੜਾ ਪਿੰਡ ਹੈ?
ਆਪਣਾ ਇਹੋ ਪਿੰਡ ਹੈ।
ਹੈਂ?
ਇਹ ਵਾਲਾ ਹੀ ਆ।
ਹੌਲੀ ਬੋਲ ਖਾਂ, ਤੇਰੇ ਮਗਰ ਪਿਆ ਕੋਈ ਕੰਜਰ ਦਿਆ।
ਨਹੀਂ, ਨਹੀਂ।
ਕਿਹੜਾ ਪਿੰਡ ਹੈ?
ਲਾਲੂ ਵਾਲਾ।
ਲਾਲੂ ਵਾਲਾ। ਕੀ ਪੁੱਛਣਾ ਹੈ?
ਆਪਣੀ ਸਹੇਲੀ ਬਾਰੇ।
ਪਿੱਛੇ ਨੂੰ ਹੋ ਜਾ। ਖੇਤੀ ਬਾਰੇ ਕਿ ਖੋਤੀ ਬਾਰੇ? ਚਲਾ ਮਾਰੂ ਲਫੜਾ ਮੂੰਹ ਤੇ, ਫੜੋ ਤਾਂ ਮੈਂ ਕੋਈ। ਹੋਰ ਚੱਲ। ਉਹ ਬਾਬੇ ਹੋਰ ਆ ਸਵਾਦ ਨਾਲੇ ਮੇਰੀਆਂ ਭੈਣਾਂ ਬੈਠੀਆਂ ਸਾਰੀਆਂ। ਆਹ ਪੁੱਛਣਾ ਇਹਨੇ ਸਹੇਲੀ ਬਾਰੇ। ਮੈਂ ਨਹੀਂ ਉਹ ਜਿਹੀਆਂ ਪੁੱਛਾਂ ਪੱਛਾਂ ਕਰਦਾ ਭਾਈ, ਮੇਰੇ ਕੋਲ ਨਾ ਕੋਈ ਜਿਹੀ ਪੁੱਛ ਲੈ ਕੇ।
ਸਹੀ ਗੱਲ ਹੈ ਜੀ।
ਮੇਰੇ ਆਪ ਦੇ ਤਿੰਨ ਧੀਆਂ ਮਟਿਆਰਾਂ।
ਆਜੋ ਭਾਈ, ਅਗਲੀ ਹੋਰ ਪੁੱਛ ਆਜੋ।
ਚੱਜ ਦਾ ਬਾਬਾ ਭਾਲੀਂ ਕੋਈ ਭਰਾਵਾ। ਗੁੱਸਾ ਨਾ ਕਰੀਂ, ਹੈਲੋ ਸੰਨੀ ਦਿਓਲ, ਗੁੱਸਾ ਨਾ ਕਰੀਂ। ਅੱਡੋ ਅੱਡੀ ਨੇਚਰ ਹੁੰਦਾ ਯਾਰ, ਮੈਂ ਨਹੀਂ ਕਰਦਾ। ਓਕੇ ਜੀ, ਚਲੋ ਬੱਚੋ।
ਆ ਹੋਰ ਹੀ ਸੀਪ ਲਾਤੀ ਸੀ।